ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਜੱਗੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਏ, ਜਿਨ੍ਹਾਂ ਵਿੱਚੋਂ 2 ਸੂਈਆਂ ਵਾ ਤੇ 2 ਹੀ ਗੱਭਣਾਂ ਵਾ। ਸੂਈਆਂ ਦੀਆਂ ਆਪਣੀਆਂ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਤਸੱਲੀ ਪਸ਼ੂ ਦੀ ਆਪਣੀ ਆਪ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਆਪਣਾ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਵਧੀਆ ਚਾਹੀਦਾ ਜੀ। ਨਾਮ ਵੀਰ ਜੀ ਆਪਣਾ ਸ਼ੁਭ ਨਾਮ ਜੁਗਰਾਜ ਸਿੰਘ, ਜੱਗੀ ਨਾਮ ਚੱਲਦਾ, ਤੇ ਪਿੰਡ ਆਪਣਾ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਨੰਬਰ ਆਪਣਾ 8195817550 ਜੀ।
ਠੀਕ ਹੈ ਜੀ।
ਹਾਂਜੀ।
ਤੇ ਹੋ ਗਏ ਪਾਣੀਆਂ ਪੂਣੀਆਂ ਤੋਂ ਸਿੱਧੇ ਆ ਜੇ ਕਿ ਨਹੀਂ ਫਿਰ?
ਪਾਣੀਆਂ ਤੋਂ ਅਜੇ ਕੁਛ ਮੰਨ ਲਓ ਕਿ ਐਡੀ ਛੇਤੀ ਸਿੱਧਿਆਂ ਤੇ ਤੁਹਾਨੂੰ ਪਤਾ ਹੋਇਆ ਨਹੀਂ ਜਾਣਾ, ਮਾਰ ਜ਼ਿਆਦਾ ਵੱਜ ਗਈ ਆ।
ਹਾਂਜੀ
ਬਾਕੀ ਚਲੋ ਪਰਮਾਤਮਾ ਦੀ ਮਰਜ਼ੀ ਆ, ਉਹਦੀ ਰਜ਼ਾ 'ਚ ਰਹਿਣਾ ਪੈਂਦਾ ਜੀ।
ਹਾਂਜੀ ਹਾਂਜੀ।
ਨੁਕਸਾਨ ਤੇ ਕਾਫੀ ਜ਼ਿਆਦਾ ਵੀਰ ਜੀ ਹੋਇਆ, ਹਰ ਬੰਦੇ ਦਾ ਹੀ ਹੋਇਆ।
ਹੁਣ ਤੁਸੀਂ ਦੱਸਣ ਦੇ ਵੀ ਆ ਕੰਧਾਂ ਕੁੰਧਾਂ ਸਭ ਡਿੱਗ ਗਈਆਂ ਸੀ,
ਕੰਧਾਂ ਮੰਨ ਲਓ ਆ ਵੀ ਕੰਧ ਡਿੱਗ ਗਈ ਸਾਰੀ ਪਾਣੀ ਦੇ ਨਾਲ, ਹੁਣ ਕਢਾਈ ਜੇ 10 ਕੁ ਦਿਨ ਹੋਏ ਕੀਤੀਆਂ।
ਹੁਣ ਆ ਫੇਰ ਨਵੀਆਂ ਕੀਤੀਆਂ ਹਨਾ।
ਹਾਂਜੀ, ਬੜਾ ਨੁਕਸਾਨ ਜ਼ਿਆਦਾ ਹੋਇਆ ਫਸਲਾਂ ਦਾ ਤੇ ਜਿਹੜਾ ਹੋਇਆ ਹੈ, ਬਾਕੀ ਘਰਾਂ 'ਚ ਵੀ ਹੋ ਗਿਆ ਨੁਕਸਾਨ।
ਘਰਾਂ ਦਾ ਵੀ ਜ਼ਿਆਦਾ ਨੁਕਸਾਨ, ਤੇੜਾਂ ਤੂੜਾਂ ਆ ਗਈਆਂ ਨਾ ਕਾਫੀ ਕੁਛ।
ਹਾਂਜੀ ਹਾਂਜੀ ਹਾਂਜੀ।
ਚਲੋ ਜੋ ਸਾਰਿਆਂ ਦੇ ਨਾਲ ਹੀ ਆ ਹਨਾ।
ਬਾਕੀ ਜੋ ਪਰਮਾਤਮਾ ਦੇ ਜੀ ਰਜ਼ਾ 'ਚ ਰਹਿਣਾ ਹੀ ਪੈਣਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਅੱਜ ਗਾਵਾਂ ਹੈਗੀਆਂ 4 ਹਨਾ, ਤੇ ਸਾਰੀਆਂ ਚੰਗੇ ਦੁੱਧ ਵਾਲੀਆਂ ਵਾ।
ਹਾਂਜੀ, ਚਾਰ ਗਾਵਾਂ ਜੀ, ਚੰਗੀਆਂ ਰਿਕਾਰਡ ਵਾਲੀਆਂ। ਤੁਹਾਨੂੰ ਪਤਾ ਵੀ ਚੰਗਾ ਹੀ ਪਸ਼ੂ ਲਿਆਈਦਾ, ਅੱਗੇ ਵੀ ਵੀਡੀਓ ਪਾਉਂਦੇ ਰਹੇ, ਚੰਗੇ ਪਸ਼ੂ ਵੀ ਪਾਉਂਦੇ ਰਹੇ ਜੀ।
ਠੀਕ ਹੈ। ਤੇ ਸ਼ੁਰੂਆਤ ਆ ਜਰਸੀ ਤੋਂ ਕਰ ਲਈਏ।
ਹਾਂਜੀ ਹਾਂਜੀ। ਜਰਸੀ ਤੋਂ ਕਰ ਲਓ ਜੀ।
ਚੰਗੇ ਕਮਾਲ ਦੀ ਜਿਹੜੀ ਪੰਜਾਬ ਵਾਲੀ ਜਰਸੀ ਆ ਹਨਾ।
ਹਾਂਜੀ ਹਾਂਜੀ, ਵੱਡੀ ਚੰਗੀ ਮਤਲਬ ਫਾਰਮ ਵਾਲੀ ਵੱਛੀ ਆ।
ਠੀਕ ਆ।
ਤੇ ਆਪਣੇ ਕੋਲ ਜੀ ਇਹ ਸਵੇਰੇ ਤੜਕੇ 4 ਵਜੇ ਸੂਈ ਆ।
ਅੱਜ ਹੀ ਸੂਈ ਆ ਹਨਾ।
ਹਾਂਜੀ, ਅੱਜ ਹੀ ਸੂਈ ਆ। ਆਹ ਫੜਿਓ।
ਠੀਕ ਹੈ,
ਤੇ ਚੰਗੀ ਮਤਲਬ ਪੈਂਟ ਪੂੰਠ ਵਾਲੀ ਮੱਝਾਂ ਵਾਂਗਾ ਪੈਂਟ ਲੱਗੀ ਵੱਛੀ ਨੂੰ।
ਠੀਕ ਹੈ ਜੀ।
ਤੇ ਬਰੀਡ ਬਰੂਡ ਤੇ ਚਲੋ ਵੀਰਾਂ ਨੇ ਵੇਖ ਹੀ ਲੈਣੀ ਆ ਵੀ ਕਿੰਨੇ ਕੀ ਜੋਗੀ ਆ। ਹਾਂਜੀ, ਬਾਕੀ ਜਰਸੀਆਂ ਤਾਂ ਬਥੇਰੀਆਂ ਵੇਖੀ ਦੀਆਂ, ਹਿਮਾਚਲੀ ਜਰਸੀ ਜ਼ਿਆਦਾ ਆਮ ਹੋ ਗਈ ਸਾਡੇ, ਪਰ ਇਹ ਆਪਣੇ ਬਿਲਕੁਲ ਅਸੀਂ ਨੀਅਰ ਲਈ ਇੱਥੋਂ ਲੱਗ
ਹਾਂਜੀ ਹਾਂਜੀ। ਇਹ ਜਿਹੜੇ ਪੰਜਾਬ ਦੇ ਪਿਓਰ ਪੰਜਾਬ ਵਾਲੀ ਜਰਸੀ ਆ ਹਨਾ।
ਪਿਓਰ ਪੰਜਾਬ ਵਾਲੀ ਜਰਸੀ ਆ।
ਸ਼ੌਂਕ ਨਾਲ ਜੇ ਕਿਸੇ ਨੇ ਜਰਸੀ ਦੇ ਕੰਮ ਕਰਨਾ ਤੇ ਉਹਦੇ ਵਾਸਤੇ ਆ।
ਬਿਲਕੁਲ ਬਿਲਕੁਲ। ਬਾਕੀ ਬੱਚਾ ਵੀ ਵੇਖੋ ਬੜਾ ਚੰਗਾ ਮਗਰ ਆਇਆ ਜੇ, ਵੱਛੀ ਜੇ, ਵੱਛੀ ਮਗਰ ਆ ਗਈ ਹੈ, ਚੰਗੇ ਰਿਕਾਰਡ ਵਾਲੀ ਵੱਛੀ।
ਵੱਛੀ ਆ ਗਈ ਮਗਰ, ਸੇਮ ਗਾਂ ਵਰਗੀ ਵੱਛੀ ਆ, ਚੰਗੇ ਟੀਕੇ ਦੀ ਵੱਛੀ ਆ।
ਟੀਕਾ ਉਹਨਾਂ ਨੇ ਚੰਗਾ ਵੀਰ ਨੇ ਮੈਨੂੰ ਰਿਕਾਰਡ ਦੱਸਿਆ ਵਾ, ਬਾਕੀ ਅਸੀਂ ਪੂਰਾ ਕਨਫਰਮ ਕਰਕੇ ਦੱਸ ਦਾਂਗੇ ਵੀਰਾਂ ਨੂੰ।
ਬਾਕੀ ਚੰਗੀ ਤਰ੍ਹਾਂ ਪੁੱਛ ਕੇ ਕਹਿੰਦੇ ਵੀ ਦੱਸ ਦਿਆਂਗੇ।
ਹਾਂਜੀ, ਵੇਖ ਲਓ ਬਿਲਕੁਲ ਗਿੱਲਾ ਨਾੜੂ ਜੇ, ਖੁਰ ਖਰ ਕੱਚੇ ਜੇ, ਸਵੇਰੇ ਅੱਜ ਸੂਈ ਜੇ ਤੜਕੇ।
ਆਹ ਦੇਖ ਸਕਦੇ ਜੀ, ਪਿਓਰ ਜਰਸੀ ਵੱਛੀ ਆ ਜਿਹੜੀ ਮਗਰ। ਤੇ ਥਣ ਤੇ ਤੁਹਾਨੂੰ ਦਿਖਾਈਏ ਲਾਗੇ ਤੋਂ, ਗੁਲਾਬੀ ਰੰਗ ਦਾ ਥਣ ਆ ਤੇ ਚੰਗਾ ਦੂਰ ਦੂਰ ਜਿਹੜਾ ਥਣ ਆ, ਤੇ ਓਨੀ ਗਾਂਹ ਨੂੰ ਆ ਤੇ ਓਨੀ ਪਛਾਣ ਨੂੰ ਆ, ਤੇ ਕੋਈ ਭਲਾ ਨਹੀਂ ਹੈ ਹਵਾਨੇ ਤੇ 19 21 ਜੀਆਂ ਵਾ ਜਿਹੜੀਆਂ
ਤੇ ਗੈਪ ਬਹੁਤ ਸੋਹਣਾ ਚਾਰਾਂ ਥਣਾਂ 'ਚ ਲੱਗਾ। 19 21 ਜੀ ਕੋਈ ਮਾੜੀ ਮੋਟੀ ਕੱਲ ਵੱਛੀ ਨੂੰ ਭਲਾਂ ਜਾਦੀਆਂ ਸੀ, ਅੱਜ ਸੂ ਕੇ ਸਾਰੀਆਂ ਨਿਕਲ ਗਈਆਂ।
ਠੀਕ ਆ।
ਤੇ ਹਰਪ੍ਰੀਤ ਵੀਰ ਜੀ ਸਵੇਰੇ ਮਾਲਕ ਦੀ ਕਿਰਪਾ ਨਾਲ 9-10 ਕਿਲੋ ਜਿਹੜੀ ਵੱਛੀ ਹੌਲੀ ਕੀਤੀ ਆ, ਪਰ ਵੱਛੀ ਨੂੰ ਪਤਾ ਹੀ ਕੋਈ ਨਹੀਂ ਵੀ ਮੈਂ ਥੱਲਿਓਂ ਹੌਲੀ ਹੋਈ।
ਅੱਛਾ। ਤੇ ਦੁੱਧ ਕਿੰਨਾ ਕੱਢ ਦਿੰਦੀ ਆ ਇਹ?
ਦੁੱਧ ਵੀ ਜੀ ਉਹਨਾਂ ਨੇ ਆਪਣਾ ਪਿਛਲੇ ਸੂਏ ਦਾ ਸਾਨੂੰ ਦੱਸਿਆ ਇਹਦਾ 27 ਕਿਲੋ ਦਾ ਰਿਕਾਰਡ, ਤੇ ਐਰਕਾ ਉਮੀਦ ਤੇ 30 ਪਲੱਸ ਦੀ।
ਅੱਛਾ। ਸੂਆ ਕਿੰਨਵਾਂ ਸੂਈ ਆ?
ਸੂਆ ਵੀ ਜੀ ਦੂਜਾ ਸੂਈ ਜੇ।
ਅੱਛਾ।
ਹਾਂਜੀ ਹਾਂਜੀ।
ਤੇ ਹੁਣ ਤੇ ਚਲੋ ਸੂਈ ਵੀ ਵਧੀਆ ਮੌਸਮ 'ਚ ਆ।
ਮੈਂ ਕਹਿੰਦਾ ਬਹੁਤ ਚੰਗਾ ਮੌਸਮ ਹੈ, ਇਹੋ ਜਿਹੇ ਮੌਸਮ 'ਚ ਤੇ ਆਮ ਹੀ ਗਾਵਾਂ ਨੇ ਦੁੱਧ ਕੱਢੀ ਜਾਣਾ 20-20 ਕਿਲੋ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ ਤੋਰ ਕੇ ਦਿਖਾਈਏ ਇੱਕ ਵਾਰੀ।
ਤੇ ਇਹਨੂੰ ਕੀ ਕਹਿੰਦਾ ਜੀ।
ਆ ਚਿਹਰਾ ਇਹਦਾ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਚੰਗੀ ਤਰ੍ਹਾਂ, ਪਿਓਰ ਪੰਜਾਬ ਵਾਲੀ ਜਰਸੀ ਆ ਜਿਹੜੇ।
ਵੇਖੋ ਬੋਦੀ ਬਾਦੀ ਚੰਗੀ ਵੱਛੀ ਦੀ, ਅੱਖ ਮੋਟੀ ਹੈ, ਕੌਲੀ ਚ ਪਾਣੀ ਜਿਸ ਤਰ੍ਹਾਂ ਕਹਿੰਦੇ ਨੇ ਪੀਣ ਵਾਲੀ, ਉਹੋ ਹੀ ਚੀਜ਼ ਆ।
ਹਾਂਜੀ ਹਾਂਜੀ,
ਕੰਨ ਵੀ ਛੋਟੇ ਸਾਈਜ਼ ਦਾ। ਬਾਕੀ ਹਾਈਟ ਤੇ ਸਟਰਕਚਰ ਬਹੁਤ ਸੋਹਣਾ ਵੱਛੀ ਦਾ। ਆ ਜਾ ਪੁੱਤ,
HF ਗਾਵਾਂ ਵਰਗੀ ਆ ਜਿਹੜੀ।
ਆ ਜਾ ਆ ਜਾ ਆ ਜਾ ਆ ਜਾ।
ਲੈ ਜਾ, ਥੋੜਾ ਝੱਬੂ ਤੋਂ ਤੁਰਨ ਦੀ ਆਦਤ ਨਹੀਂ ਹੈ।
ਥੋੜਾ ਝੱਬੂਰਾ ਕਰਦੀ, ਉਹਨਾਂ ਪਟਾ ਹੀ ਗੱਲਾਂ ਪਾਇਆ ਸੀ ਵੱਛੀ ਨੇ।
ਸਿੱਧੀ ਉਹ ਉੱਥੋਂ ਘੁਮਾ ਲਿਆ ਬੂਹੇ ਲਾਗੋਂ, ਤੋਰ ਦੋ, ਲੰਮੀ ਤੋਰ ਦੋ।
ਆ ਜਾ
ਚਲੋ ਕੋਈ ਨਹੀਂ, ਰਹਿਣ ਦੋ, ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ।
ਗਾ ਗਾ ਆ ਜਾ, ਬੱਚੇ ਦੇ ਕਰਕੇ ਥੋੜਾ ਕਰਦੀ ਹੈ ਜੇ।
ਤੁਰਦੀ ਘੱਟ ਆ ਥੋੜਾ, ਬੱਚੇ ਦਾ ਕਰਦੀ ਆ।
ਆ ਜਾ,
ਲੈ ਜਾਓ, ਕੋਈ ਗੱਲ ਨਹੀਂ।
ਚੱਲ ਪੁੱਤ ਆ ਜਾ।
ਇੱਕ ਥੋੜੀ ਝੱਬੂ ਦੀ ਆਦਤ ਨਹੀਂ ਇਹਨੂੰ। ਹਾਂ, ਦੇਖ ਸਕਦੇ ਜੀ। ਬਾਕੀ ਇਹ ਆ ਵੀ ਥੋੜਾ ਝੱਬੂ ਤੋਂ ਤੁਰਦੀ ਘੱਟ ਆ, ਤੇ ਉਸ ਤਰ੍ਹਾਂ ਚਲੋ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਪਸੰਦ ਜ਼ਰੂਰ ਆਊਗੀ।
ਹਾਂਜੀ ਹਾਂਜੀ, ਮੈਂ ਕਹਿੰਦਾ ਵੱਛੀ ਸਾਰੀ ਚੰਗੀ ਆ, ਅੱਗੇ ਪਿੱਛੇ ਨਾੜਾਂ ਲੇਵੇ ਦੇ ਵੇਖ ਲਓ ਹੋਣੀ ਚਮਕਣੀਆਂ। ਬਾਕੀ 10 ਚਵਾਈਆਂ ਵੱਛੀ ਦੀਆਂ ਜਿੱਦਣ ਹੋਈਆਂ ਉਹਨੇ ਦੱਸਣਾ ਆਪਣਾ।
ਹਾਂਜੀ ਹਾਂਜੀ, ਅਜੇ ਆ ਵੀ ਚਲੋ ਤਾਜੀ ਸੂਈ ਆ ਤੇ ਥੋੜੀ ਲੱਪੇ 'ਚ ਆ, ਤੇ ਉਸ ਤਰ੍ਹਾਂ ਹੈਗੀ ਸਿੱਧੀ ਆ ਬਿਲਕੁਲ।
ਹਾਂਜੀ, ਲੱਪੇ 'ਚ ਅੱਜ ਸਵੇਰੇ ਸੂਈ ਜੇ। ਬਾਕੀ ਕੋਈ ਏਡੀ ਇਹਨੂੰ ਵਿਚਾਰੇ ਨੂੰ ਲੱਪੇ ਦਾ ਵੀ ਨਹੀਂ ਹੈਗਾ, ਪੱਠਾ ਪੁੱਠਾ ਚੁੱਕਣ ਡਈ ਵੱਛੀ।
ਠੀਕ ਹੈ ਜੀ,
ਬਾਕੀ ਜੇਰ ਦੀ ਪ੍ਰੋਪਰ ਗਰੰਟੀ ਆ, ਆਪਣੇ ਕੋਲ ਵੀਡੀਓ ਵੀ ਹੈਗੀ ਆ।
ਠੀਕ ਹੈ।
ਹਾਂਜੀ ਹਾਂਜੀ,
ਚਿਹਰਾ ਇਹਦਾ ਇੱਕ ਵਾਰੀ ਫਿਰ ਤੋਂ ਵੇਖ ਸਕਦੇ ਜੀ, ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਤਰ੍ਹਾਂ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਵੇਖ ਲਓ ਹਰਪ੍ਰੀਤ ਵੀਰ ਜੀ, ਜਿੰਨਾ ਚੰਗਾ ਲੱਗਦਾ ਓਨਾ ਹੀ ਕਰ ਦਿੰਨੇ।
ਕਰ ਦਈਏ ਜੀ ਅੱਜ?
ਮੈਂ 2 ਕੁ ਦਿਨ ਮੰਡੀ ਘੁੰਮ ਕੇ ਆਇਆ, ਵੱਛੀਆਂ ਬੜੀਆਂ ਵੇਖੀਆਂ ਉੱਥੇ, ਪਰ ਇਹਦੇ ਨਾਲ ਦੇ ਚਲੋ ਤੁਸੀਂ ਵੀ ਜਾਂਦੇ ਰਹੇ, ਪੀਸ ਕੋਈ ਨਹੀਂ ਲੱਭਾ ਉੱਥੇ।
ਹਾਂਜੀ ਹਾਂਜੀ ਹਾਂਜੀ
ਤੇ ਮੰਡੀ 'ਚ ਤੇ ਮੁੱਲ ਇਹਦੇ ਨਾਲ ਦੀਆਂ ਵੱਛੀਆਂ ਦਾ ਢਾਈ ਢਾਈ ਕਰਦੇ ਸੀ।
ਹਾਂਜੀ,
ਤੇ ਤੁਸੀਂ ਦੱਸੋ ਕਿੰਨੇ ਦੇ ਦਈਏ?
ਕਰ ਦੋ ਆਪ ਹੀ ਜਾਇਜ਼ ਆ ਕਿ
ਮੈਂ ਕਹਿੰਦਾ 1.5 ਦੀ ਦੇ ਦਈਏ।
ਡੇਢ ਤੇ ਬੜੀ ਦੂਰ ਜੇ, ਲਾਗੇ ਲਾਗੇ ਆਓ ਥੋੜਾ ਜਿਹਾ,
ਹਾਂਜੀ, ਵੱਛੀ ਵੀ ਚੰਗੀ ਜੇ ਦੁੱਧ ਵਾਲੀ। ਕੋਈ ਨਹੀਂ, ਜਿੰਨੇ ਦੀ ਕਹੋਗੇ ਓਨੇ ਦੀ ਦੇ ਦਾਂਗੇ।
ਆਪ ਹੀ ਕਰਨਾ ਤੁਸੀਂ।
ਇੱਕ 15 ਦੀ ਦੇ ਦਈਏ ਵੱਛੀ,
ਲੱਖੋਂ ਅੰਦਰ ਦਈਏ, ਕਿੰਨੀ ਕਰਦੇ ਜੀ?
ਅੰਦਰ ਦੇ ਦਈਏ, ਪਰ ਅੰਦਰ ਪੀਸ ਮਿਲਦੇ ਨਹੀਂ ਜੇ ਹਰਪ੍ਰੀਤ ਵੀਰ ਜੀ ਇਦਾਂ ਦੇ।
ਅੰਦਰ ਦਈਏ, ਕਰੀਏ ਥੋੜੀ ਬਾਤੀ, ਕਰੀਏ ਥੋੜੀ ਬਾਤੀ।
ਹਾਂਜੀ,
ਵਾਹਵਾ ਦਿਨਾਂ ਬਾਅਦ ਹੁਣ ਤੁਹਾਡੇ ਕੋਲ ਵੀਡੀਓ ਪਾਉਣ ਲੱਗੇ ਆ।
ਚਲੋ 95 ਦੀ ਵੱਛੀ ਦੇ ਦਾਂਗੇ।
ਇੱਕੋ ਗੱਲ ਕਰੀਏ ਫਿਰ, ਪੂਰੇ 90,000 ਦੀ
ਹਾਂਜੀ, 90 ਦੀ ਵੱਛੀ ਦੇ ਦਈਏ।
ਜਾਣ ਦੀ ਹੈ, ਪੂਰੇ 90 ਦੀ।
ਚਲੋ 90 ਦੀ ਵੀ ਜੀ ਵੱਛੀ ਦੇ ਦਾਂਗੇ, ਵੀਰਾਂ ਦਾ ਮਾਣ ਤਾਨ ਜ਼ਰੂਰ ਹੋਏਗਾ।
ਅੱਛਾ,
ਬਾਕੀ ਇਹ ਵੀ ਕੋਈ ਚੀਜ਼ ਉੱਪਰ ਆਣ ਕੇ ਵੇਖੇ, ਇਹ ਨਾ ਕੋਈ ਗੈਸ ਲਾਏ, ਬਾਕੀ ਵੀਡੀਓ ਪ੍ਰੋਪਰ ਵੇਖ ਕੇ ਫੋਨ ਲਾਏ, ਇਹਦੀ ਸਾਈ ਪੱਕੀ ਪਾਏ ਵੀਰ ਮੇਰਾ, ਕਿਉਂਕਿ ਤੁਹਾਨੂੰ ਪਤਾ ਵੀ ਚੰਗਾ ਪੀਸ ਜਦੋਂ ਫਿਰ ਇੱਕ ਵਾਰੀ ਖਲੋ ਜੇ ਫਿਰ ਬਾਅਦ 'ਚ ਮੁਸ਼ਕਲ ਹੋ ਜਾਂਦੀ।
ਹਾਂਜੀ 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 ਹਾਂਜੀ,
ਤੇ ਜਿਹੜੇ ਵੀ ਵੀਰ ਭਰਾ ਨੇ ਲੈਣੀ ਹੈ ਪ੍ਰੋਪਰ ਵੀਡੀਓ ਵੇਖ ਲੈ ਜੇ, ਉੱਪਰ ਆਣ ਕੇ ਆਪਣੀ ਤਸੱਲੀ ਕਰੇ।
ਤਸੱਲੀ ਕਰੇ ਹਨਾ ਆਪਣਾ।
ਥਣਾ ਥੁਣਾ ਦੀ ਆਪਣੀ ਫੁੱਲ ਗਰੰਟੀ ਹੈ ਇਸ ਟਾਈਮ।
ਹਾਂਜੀ,
ਤੇ ਅਜੇ ਇੱਕੋ ਚਵਾਈ ਹੋਈ ਜੇ ਵੱਛੀ ਦੀ ਸਵੇਰੇ।
ਇੱਕੋ ਹੀ ਚਵਾਈ ਹੋਈ ਆ, ਹਨਾ?
ਹਾਂਜੀ, ਅੱਜ ਹੀ ਸਵੇਰੇ ਸੂਈ ਆ।
ਠੀਕ ਹੈ।
ਬਾਕੀ ਮਾਲਕ ਨੇ ਇਹਨੂੰ ਰੰਗ ਭਾਗ ਬੜੇ ਚੰਗੇ ਲਾਏ, ਚਾਰਾਂ ਪਾਸੇ ਉਹਦੇ ਵੇਖ ਲਓ ਨਾੜਾ ਕਿੱਦਾਂ।
ਮੇਨ ਵਾਧਾ ਇਹ ਆ ਵੀ ਮਗਰ ਵੀ ਵੱਛੀ ਚੰਗੀ ਆਈ ਆ।
ਹਾਂਜੀ, ਮਤਲਬ ਕਿ ਇਹਨੂੰ ਕਿਸੇ ਬੰਨਿਓ ਵੀ ਵੱਛੀ ਜਿਹੜੀ ਖੁੰਝੀ ਨਹੀਂ ਆ, ਇਹ ਵਾਧਾ ਹੀ ਆ ਇਹਦੇ ਵਿੱਚ ਅੱਗੇ ਵੀ।
ਤੇ ਹਾਂਜੀ ਹਾਂਜੀ, ਜਿਹੜੇ ਕਿਸੇ ਵੀਰ ਸ਼ੌਕੀਨ ਵੀਰ ਨੇ ਖੜਨੀ ਆ ਉਹਦੇ ਲਈ ਆ।
ਨਾੜਾਂ ਨੂੜਾਂ ਚਾਰ ਚਫੇਰੇ ਇੱਕੋ ਜਿਹੇ ਥਣ ਆ, ਕੋਈ ਇਹਦੇ ਵਿੱਚ ਭਾਲ ਨਹੀਂ ਜੇ ਹੈਗੀ ਵੱਛੀ ਦੇ।
ਹੂੰ, ਠੀਕ ਆ। ਤੇ ਆ ਗੱਬਣ ਜੇ?
ਹਾਂਜੀ, ਇਹ ਵੀ ਜੀ ਵੱਛੀ ਗੱਭਣ ਜੇ। ਹਾਂਜੀ ਹਾਂਜੀ,
ਗੱਬਣ ਤਿਆਰ ਹੁੰਦੀ ਤੇ ਆਹ ਦੇਖ ਸਕਦੇ ਥੱਲੇ ਇਹ ਵੀ ਕਿੱਥੇ ਚਲ ਗਈ ਆ, ਅਜੇ ਇਹਨੇ ਵੀ ਕੋਈ 4-5 ਦਿਨ ਲੈ ਜਾਣੇ ਆ।
ਲੈ ਜਾਣੇ ਲੈ ਜਾਣੇ,
ਤੇ ਇਹ ਜਰਸੀ ਕ੍ਰੋਸ ਤੇ ਆ, ਕੱਦ ਕਾਠ ਦੋਵਾਂ ਦੇ ਇੱਕੋ ਜਿਹੀ ਆ, ਕੱਦ ਵਜਨ ਦੋਵਾਂ ਦੇ ਇੱਕੋ ਜਿਹੀ ਆ, ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾ ਲੇ।
ਇੱਕੋ ਜੇ, ਵਜਨ ਵਜਨ ਵੀ ਇੱਕੋ ਜਿਹੇ ਆ। ਬਾਕੀ ਇਹਨੂੰ ਕੋਈ ਜਰਸੀ ਨਾਲ ਕ੍ਰੋਸ ਲਾ ਲੇ, ਕੋਈ ਯਾਰ ਸ਼ਹਿਰ ਨਾਲ ਲਾ ਲੇ, ਵੀ ਯਾਨੀ ਕਿ ਦੁੱਧ ਵੀ ਚੰਗਾ ਕੱਢੂਗੀ ਤੇ ਕੱਢੂਗੀ ਮੋਟਾ, ਤੇ ਨਾ ਇਹਨਾਂ ਨੂੰ ਗਰਮੀ ਦੀ ਨਾ ਸਰਦੀ ਦੀ ਪਰਵਾਹ ਨਹੀਂ ਕੋਈ।
ਹਾਂਜੀ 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 ਹਾਂਜੀ, ਚੰਗੀ ਜੰਮੀ ਪਲੀ ਹੈ ਵੀ, ਰਾਜੀ ਹੈ, ਪੂਰੀ ਨਿੱਗਰ ਆ।
ਪਲੀ ਜੁੜੀ ਆ, ਬਾਕੀ ਅਜੇ ਚੰਗੀ ਤਿਆਰ ਹੋ ਜਾਏਗੀ ਥੱਲਿਓਂ।
ਹਲੇ ਤੇ ਤਿਆਰ ਹੋਣੀ ਆ ਜਿਹੜੀ ਹੋਣ ਦੀ ਆ ਅਜੇ ਤੇ।
ਨਵੀਂ ਵੈੜ ਜੇ, ਲਹੂ ਵਾਲੀ, ਦੁੱਧ ਵਾਲੀ ਜੇ।
ਲੈ ਜਾਓ ਵੀਰ ਜੀ। ਆਹ ਦੇਖ ਸਕਦੇ ਜੇ ਹਵਾਨੇ ਦਾ ਵੀ, ਤੇ ਬਾਕੀ ਥਣ ਵੀ ਬੜਾ ਚੰਗੇ ਗੈਪ ਤੇ ਇਹਦਾ ਵੀ ਲੱਗਾ ਵਾ।
ਬਹੁਤ ਚੰਗੇ ਗੈਪ 'ਚ ਨਾੜਾ ਨੂੜਾਂ ਵਾਲਾ ਲੇਵਾ ਜੇ, ਅੱਗੇ ਪਿੱਛੇ ਇੱਕੋ ਜਿਹਾ, ਤੇ ਅਜੇ ਤਿਆਰ ਹੋਣੀ ਜੇ, ਬਾਕੀ 3-4 ਦਿਨ।
ਆਹ ਦੇਖ ਸਕਦੇ ਆ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਤੇ ਮਿਲਕ ਮੇਨ ਇਹਦੇ ਵੀ ਚੰਗੀ ਮੋਟੀ ਲੱਗੀ ਆ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕੱਢ ਦੂਗੀ?
ਵੀਰ ਜੀ ਦੁੱਧ ਵੱਛੀ ਇਹ ਵੀ ਜਿਹੜੀ ਆ 26-27 ਕਿਲੋ ਤੋਂ ਨਹੀਂ ਮਰਦੀ।
ਅੱਛਾ,
ਬਾਕੀ ਤੁਹਾਨੂੰ ਪਤਾ ਦੁੱਧ ਹੈ ਆਪਣੀ ਸੇਵਾ ਦਾ।
ਹਾਂਜੀ
ਚੀਜ਼ ਵੀਰ ਜੀ ਮੇਨ ਹੁੰਦੀ ਦੁੱਧ ਤੇ ਡਿਪੈਂਡ ਡੰਗਰ ਵੀ ਇੱਕ ਤੇ ਬਰੀਡ ਹੋਵੇ, ਬਰੀਡ ਨੇ ਦੁੱਧ ਕੱਢਣਾ, ਦੂਜਾ ਪਿੱਛੇ ਇਹਦੇ ਬੰਦਾ ਚੰਗਾ ਹੋਣਾ ਚਾਹੀਦਾ ਦੁੱਧ ਕਢਾਉਣ ਵਾਲਾ।
ਹਾਂਜੀ ਹਾਂਜੀ ਹਾਂਜੀ
ਜੇ ਮੰਨ ਲਓ ਦੂਜੀਆਂ ਗਾਵਾਂ ਨੂੰ ਅਸੀਂ ਪਾਈ ਜਾਂਦੇ ਤਾਂ ਉਹਨਾਂ ਨੇ ਕੀ ਦੇਣਾ, ਬਰੀਡ ਨੇ ਹੀ ਦੁੱਧ ਦੇਣਾ ਜੀ।
ਹਾਂਜੀ। ਤੇ ਬਾਕੀ ਇਹ ਆ ਵੀ ਇਹਦਾ 26-27 ਲੀਟਰ ਵੀ ਹੋਵੇ ਤੇ ਦੂਜਿਆਂ ਦੇ 35 ਲੀਟਰ ਵਰਗਾ ਹੋਣਾ।
35 ਲੀਟਰ ਵਰਗਾ ਵਾ, ਮੰਨ ਕੇ ਚਲੋ ਕਿ ਕੋਈ ਵੱਧ ਸੇਵਾ ਕਰੂਗਾ 2 ਕਿਲੋ ਵੱਧ ਚਵਾ ਜਾਏਗੀ, ਕੋਈ ਘੱਟ ਕਰੂਗਾ 2 ਕਿਲੋ ਘੱਟ ਵੀ ਚਵਾ ਸਕਦੀ।
ਹੂੰ, ਤੇ ਮੁੱਲ ਇਹਦਾ
ਮੁੱਲ ਵੀ ਜੀ ਇਹਦਾ ਵੀ ਜੈਸ ਨੋ ਕਰਾਂਗੇ, 85,000 ਦੀ ਵੱਛੀ ਦੇ ਦਈਏ।
ਕਰ ਦਈਏ ਮਾਣ ਤਾਨ ਥੋੜਾ ਹੋਰ।
ਕੋਈ ਨਹੀਂ, ਕਰਾਓ ਤੁਸੀਂ।
4-5 ਦਿਨ ਖੜਨੇ ਆ ਜੇ ਇਹਨੇ।
ਮੈਂ ਕਹਿੰਦਾ ਸਾਂਭ ਛੱਡ ਕੇ ਦਵਾਂਗੇ ਤੇ ਬਾਕੀ ਜਿਹਦੇ ਘਰ ਚੱਲ ਜੇਗੀ ਜਾ ਕੇ ਯਾਦ ਕਰੂਗਾ ਵੀਰ ਭਰਾ।
ਅੱਛਾ, ਕਿੰਨੇ ਦੀ ਕਰੀਏ ਜੈਸ ਨੂੰ?
ਹਾਂਜੀ ਹਾਂਜੀ, 80 ਦੀ ਦੇ ਦਈਏ,
75 ਦੀ ਦੇ ਦਈਏ।
ਦੇ ਦਾਂਗੇ ਵੀਰ ਜੀ, ਵਿੱਚ ਹੋਰ ਮਾਣ ਤਾਣ ਹੋਊਗਾ ਭਰਾਵਾਂ ਦਾ। ਬਾਕੀ ਕੋਈ ਫੋਨ ਲਾਵੇ ਮੋੜ ਕੇ ਨਹੀਂ ਘਲਾਉਂਦੇ, ਪਰ ਥਣ ਲੇਵੇ ਵਾਲੀਆਂ ਵਛੀਆਂ, ਕੋਈ ਲਹੂ ਵਾਲੀਆਂ ਵਛੀਆਂ ਉਹੋ ਜਿਹੀਆਂ ਨਹੀਂ ਆ, ਦੁੱਧ ਵਾਲੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ।
ਠੀਕ ਆ, ਠੀਕ ਹੈ ਜੀ। ਤੇ ਆ ਗੱਬਣ ਆ ਗਈ ਜੇ, ਸੋਹਣੀ ਵੈੜ ਇਹ ਵੀ ਹਨਾ।
ਇਹ ਵੀ ਗੱਬਣ ਜੇ ਵਛੀ। ਹਾਂਜੀ, ਇਹ ਵੀ ਜਰਸੀ ਦੇ ਵਿੱਚ ਆਂਦੀ ਜੇ।
ਸੂਆ ਇਹਦਾ
ਇਹਦਾ ਸੂਆ ਵੀ ਜੀ ਪਹਿਲਾ ਹੀ ਜੇ।
ਪਹਿਲਾ ਸੂਆ ਸੂਣਾ ਇਹਨੇ ਹਨਾ ਜੀ,
ਹਾਂਜੀ, ਇਹ ਵਛੀ ਬੜੀ ਖੁੱਲਣ ਡਈ, ਵੇਖੋ ਥਣ ਥੁਣ ਬੜਾ ਵਾ।
ਅਜੇ ਤਿਆਰ ਹੋਣੀ ਹੈ ਚੰਗੇ।
ਅਜੇ ਦਿਨ ਬਾਕੀ 10 ਜੇ ਇਹਦੇ ਸੂਣ ਚ।
ਅੱਛਾ,
ਹਾਂਜੀ, ਤੇ ਚੰਗੀ ਵਛੀ, ਵੱਡੀ ਹਾਈਟ ਦੀ ਆ, ਪੂਰੀ ਫੁੱਲ ਵਛੀ।
ਇਹ ਕਿੰਨਾ ਪਹਿਲੇ ਸੂਏ ਕੱਢੀ ਜਾਊਗੀ ਦੁੱਧ?
ਇਹ ਵੀ ਜੀ ਇਹ ਵੀ 15 16 17 ਕਿਲੋ ਤੋਂ ਨਹੀਂ ਵਛੀ ਮਰਦੀ। ਬਾਕੀ ਕਿਸੇ ਦੀ ਸੇਵਾ ਵਾ, ਵਛੀ ਚਾਰੂ ਬੜੀ ਆ, ਹੋ ਸਕਦਾ 20 ਕਿਲੋ ਵੀ ਪਾ ਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਬਾਕੀ ਬਰੀਡ ਬਰੂਡ ਦੀ ਪੂਰੀ ਇਹਦੇ ਵਿੱਚ ਕੋਈ ਕਮੀ ਨਹੀਂ ਵੀ। ਅੱਖ ਉੱਖ ਸੋਹਣੀ ਲੱਗੀ ਬੋਦੀ ਵਾਲੀ ਵੱਛੀ, ਤਿੱਖਾ ਨਿੱਕਾ ਕੰਨ ਆ,
ਠੀਕ ਹੈ।
ਬਿਲਕੁਲ ਸਟ੍ਰੇਟ ਵੱਛੀ ਹੈ।
ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਆ, ਦਹੀਂ ਚੰਗਾ ਤਿਆਰ ਕਰ।
ਥਣ 'ਚ ਗੈਪ ਹਰਪ੍ਰੀਤ ਵੀਰ ਜੀ ਬੜਾ ਵਾ, ਬਸ ਅਜੇ ਵੱਛੀ 'ਚ ਨਾ ਢਿੱਲਾਂ ਢੁੱਲਾਂ ਬਹੁਤ ਨੇ।
ਅਜੇ ਢਿੱਲਾ ਵਾ, ਅਜੇ ਥਣ ਤਿਆਰ ਕਰਨਾ ਵਾ।
ਜਿੱਦਣ ਵੱਛੀ ਆ ਵੇਖੋ ਢਿੱਲਾਂ ਕੱਢੇਗੀ, ਵੇਖੋ ਥਣ, ਥਣ ਪੂਰਾ ਗੈਪ ਵਾਲਾ ਬਣੇਗਾ, ਕਿਉਂਕਿ ਨਿਖੜ ਗਈ ਨਾ ਵੱਛੀ ਜਿੱਦਣ ਸੂ ਕੇ ਤੇ ਵੱਛੀ ਪੂਰਾ ਥਣ ਕੱਢੂਗੀ ਜੀ।
ਹਾਂਜੀ ਹਾਂਜੀ। ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਮੈਂ ਕਹਿੰਦਾ 65 ਕਰ ਲਈਏ, 60 ਦੀ ਦੇ ਦਈਏ,
ਕਰ ਦਈਏ ਥੋੜਾ ਬਹੁਤਾ ਮਾਨ। 55 ਦੇ ਦਈਏ।
ਚਲੋ ਦੇ ਦਾਂਗੇ, ਵਿੱਚੋਂ ਹੋਰ ਵੀ 2000 ਮਾਣ ਹੋਏਗਾ ਭਰਾਵਾਂ ਦਾ।
ਅੱਛਾ, 53 ਦੀ ਦੇ ਦੋਗੇ।
ਬਾਕੀ ਜੇ ਕੋਈ ਕਾਰੀਗਰ ਭਰਾ ਵੀ 4-5 ਦਿਨ ਸਾਂਭਦਾ, ਉਹਨੂੰ ਵੀ ਰੋਟੀ ਦਊਗੀ ਵੱਛੀ।
ਠੀਕ ਹੈ ਜੀ,
ਇਹਦੇ ਨਾਲ ਦੀਆਂ 60 ਬਾਹਰ ਵੱਛੀਆਂ ਵਿਕਣ ਡੀਆਂ ਨੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਵੀ ਇੱਕ ਸੂਈ ਸਵਾਈ ਆ ਗਈ ਜੇ,
ਇਹ ਸੂਈ ਸਵਾਈ ਆ, ਬੱਚਾ ਥੋੜਾ ਉੱਚਾ ਇਹਦਾ ਜੇ, ਮਗਰ ਵੱਛੀ ਜੇ ਇਹਦੇ।
ਮਗਰ ਵੱਛੀ ਹੈ, ਮਗਰ ਵੱਛੀ ਹੈ, ਤੇਰਾ ਚੰਗੀ ਆ ਵੱਛੀ ਇਹਦੇ ਮਗਰ।
ਹਾਂਜੀ, ਵੱਛੀ ਚੰਗੀ ਆ, ਗਾਂ ਵੀ ਚੰਗੀ ਆ, ਸਿੱਧੀ ਸੁੱਧੀ ਥੋੜੀ ਜਿਹੀ ਸਾਂਭੀ ਘੱਟ ਗਈ ਆ, ਵੱਡੀ ਗਾਂ ਵਾ, ਬਾਕੀ ਗਾਂ ਤਿਆਰ ਕਰਕੇ ਫੇਰ ਫਾਇਦੇ ਵਾਲੀ ਜੇ।
ਦੁੱਧ?
ਦੁੱਧ ਵੀ ਜੀ ਇਹਦੇ ਥੱਲੇ 12 ਕਿਲੋ ਹੋਊਗਾ, 10 ਕਿਲੋ ਦੀ ਆਪਣੀ ਸਟਾਮ ਤੇ ਗਰੰਟੀ ਹੋਏਗੀ ਪੂਰੀ।
ਠੀਕ ਹੈ ਜੀ,
ਹਾਂਜੀ, ਦੁੱਧ 12 ਕਿਲੋ ਹੋਏਗਾ ਵੈੜ ਕੋ, ਪਰ ਇਹ ਵੀ 10 ਦੀ ਅਸੀਂ ਗਰੰਟੀ ਚੁੱਕਨੇ। ਚੱਲ ਆ ਜਾ।
ਲੈ ਜਾਓ ਵੀਰ ਜੀ। ਉਤਰਾ ਇਹ ਆ ਵੀ ਚਲੋ ਰੰਗ ਰੂਪ ਚੰਗੇ ਦੀ ਆ, ਸਾਂਭਣ ਵਾਲੀ ਹੈਗਾ,
ਰੰਗ ਰੂਪ ਵੀ ਚੰਗਾ ਹਰਪ੍ਰੀਤ ਵੀਰ ਜੀ, ਥਣ ਟੱਪਾ ਵੇਖੋ ਕਿਦਾਂ ਦਾ ਲੱਗਾ ਹੋਇਆ।
ਸਾਂਭ ਕੇ ਦੁੱਧੋਂ ਵਧਣ ਵਾਲੀ ਆ।
ਦੁੱਧੋਂ ਵਧਣ ਵਾਲੀ। ਹੁਣ ਤੇ ਤੁਹਾਨੂੰ ਪਤਾ ਆਮ ਹੀ ਗਾਵਾਂ ਵਾਜਣੀਆਂ ਸਟਾਲਿਆਂ 'ਚ, ਸਟਾਲੇ ਹੁਣ ਹਫ਼ਤੇ ਤੱਕ ਤੁਰ ਪੈਣੇ ਸਾਰੇ ਭਰਾਵਾਂ ਦੇ, ਤੇ ਸਟਾਲਿਆਂ 'ਚ ਤੇ ਤੋਕੜਾਂ ਵੀ ਕਹਿੰਦੇ ਸੱਜਣਾ ਹੋ ਜਾਂਦੀਆਂ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ 45 ਕੀ ਕਰ ਲਈਏ ਮੈਂ ਕਹਿੰਦਾ। ਬਾਕੀ ਠੰਡੀ ਠੁੰਡੀ ਵੇਖ ਲਓ, ਚੰਗੀ ਜੇ, ਥਣ ਥੁਣ ਬੜਾ ਚੰਗਾ ਲੱਗਾ ਜੇ।
40,000 ਦੀ ਦੇ ਦਈਏ, ਪੂਰੇ 40,000 ਦੀ ਦਈਏ।
40 ਵੀ ਦੇ ਦਈਏ, ਕਰ ਦਾਂਗੇ ਵਿੱਚੋਂ ਜੀ 2000 ਹੋਰ ਮਾਨ ਕਰਾਂਗੇ ਭਰਾਵਾਂ ਦਾ।
ਹਾਂਜੀ। ਅੱਛਾ, 38 ਦੀ ਦੇ ਦੇ।
ਵੱਡੀ ਗਾਂ ਜੇ ਵੇਖੋ ਮੇਰੇ ਮੋਢੇ ਬਰਾਬਰ ਸਿਰ ਬਰਾਬਰ ਆਉਂਦੀ,
ਹਾਂਜੀ ਹਾਂਜੀ। ਇਹ ਆ ਵੀ ਸਾਂਭ ਕੇ ਦੁੱਧੋਂ ਵਧਣ ਵਾਲੀ ਆ।
ਵਧਣ ਵਾਲੀ ਵਧਣ ਵਾਲੀ। ਬਾਕੀ ਥਾਣ ਥੂਣ ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ, ਕੋਈ 19 21 ਦਾ ਨਹੀਂ।
ਆਹ ਦੇਖ ਸਕਦੇ। ਹਾਂਜੀ, ਥਣ ਇਹਦਾ ਵੀ ਚੰਗੇ ਗੈਪ ਤੇ ਆ ਜਿਹੜਾ।
ਤੇ ਗਾਂ ਵੀ ਜੀ ਇਹੋ ਜਿਹੀ ਗਾਂ ਤਿਆਰ ਹੋ ਕੇ ਤੁਹਾਨੂੰ ਪਤਾ 60 65 ਨੂੰ 70 ਨੂੰ ਹੱਥ ਫੇਰ ਜਾਂਦੀਆਂ।
ਆਹ ਦੇਖ ਸਕਦੇ।
ਇਹ ਤਾਂ ਥੋੜੀ ਐਰਕਾ ਸੇਵਾ ਸੂਵਾ ਤੋਂ ਕਿਸੇ ਕੋ ਵਾਂਝੀ ਰਹਿ ਗਈ।
ਹਾਂਜੀ ਹਾਂਜੀ। ਤੇ ਬਾਕੀ ਚਲੋ ਕੋਈ ਤੁਹਾਡੇ ਘਰੋਂ ਤਸੱਲੀ ਕਰਕੇ ਨਾ ਤੇ ਵੇਖ ਚਾਖ।
ਆਪਣੀ ਤਸੱਲੀ ਕਰੇ ਗੱਬਣਾ ਨੂੰ, ਆਪਣੀ ਤਸੱਲੀ ਨਾਲ ਪਾਸ ਕਰ ਲੇ, ਸੂਈਆਂ ਸਵਾਈਆਂ ਚਵਾ ਕੇ ਖੜੇ ਚਾਰ ਡੰਗ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।